ਆਪਦੇ ਤੋਂ ਇਹ ਜਿਹੜਾ ਪਰਿਵਾਰ ਲਈ ਚੁਣ ਸਕਾਉਟ ਹੋੁਰਗੇ ਤਾਂ ਤਾਹੀ 5.54 ਲੱਖ ਰੁਪਿਆ ਦੇਣਾ ਜੀ ਇਹਨੂੰ ਕਿ 5000 ਡਾਲਰ ਜਨਾਉ ਨੂੰ ਖਰਚਾ ਮਾਤੇ ਦੇਣਾ ਜੀ ਇਹਨੇ ਅਮਰੀਕਾ ਲੈ ਕੇ ਆਇਆ ਸੀ ਜੀ ਗੁਆਨਾ ਭੇਜਤਾ ਜੀ ਉੱਥੋਂ ਕੋਲੰਬੀਆ ਭੇਜਤਾ ਜੀ ਉੱਥੋਂ ਅਗੇ ਇਹਨੇ ਵਾਇਆ ਪਨਾਮਾ ਦੇ ਜੰਗਨਾਥਾਨੀ ਭੇਜਿਆ ਜੀ ਜੋ ਬੇਟਾ ਡਾ ਉਹਨੇ ਤੇ ਹੀ ਕੋ ਲਾਪਤਾ ਹੈਗਾ ਜੀ ਲਾਪਤਾ ਕਦੋਂ ਨਹੀਂ ਗਈ 19 ਦਸੰਬਰ ਨੂੰ ਹੋਈ ਜੀ ਨਾ ਸੋਣਾ ਜਨਰਲ ਕਾ ਅਦਾਜੀ ਉਹ ਕਹਿੰਦਾ ਤੈਨੂੰ ਜੋ ਕੰਨਾ ਕਰ ਲੋ ਬੱਚਾ ਤਾਂ ਲਾਪਤ ਹੋ ਗਿਆ ਜੀ ਕਹਿੰਦਾ ਜੀ ਬਾਈ ਏਰਪੇ ਭੇਜਣਾ ਜੀ ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ ਬਾਈ ਏਰੀ ਭੇਜਾਂਗਾ ਜੀ ਮੈਂ ਅੱਗੇ ਬੰਦੇ ਭੇਜਦਾ ਜੀ ਬਾਈ ਏਰੀ ਭੇਜਦਾ ਜੀ ਸਾਸਾ ਦਿੱਤਾ ਸਾਨੂੰ ਮੇਰੇ ਕੋ 15 ਲੱਖ ਰੁਪਏ ਨਕਦ ਲੈ ਲਿਆ ਜੀ ਬੇਟੇ ਦਾ ਨਾਮ ਜਗਮੀਤ ਸਿੰਘ ਆ ਜੀ ਉਹ ਨਵੰਬਰ ਦੇ ਫਸਟ ਗਿਆ ਜੀ ਜੰਡ ਨੇ ਖੜਿਆ ਕਿ ਇਥੋਂ ਮਕੀਰੇ ਦੇ ਮੈਮਨ ਦੇ ਹਵਾਲਾ ਕੀਤਾ ਜੀ ਤੋਂ ਲੈ ਗਿਆ ਦਿੱਲੀ ਜੀ ਦਿੱਲੀ 14 15 ਦਿਨ ਰਹਾ ਕੇ ਫਿਰ ਉਹਦਾ ਵਿਆਹ ਹੋਇਆ ਜੀ ਗਵਾਨਾ ਦਾ ਮੇਰੀ ਕੋਈ 5.545 ਲੱਖ ਰੁਪਿਆ ਦੇਣਾ ਜੀ ਇਹਨੂੰ ਤੇ 5000 ਡਾਲਰ ਦੇਣਾ ਉਹਨੂੰ ਖਰਚਾਂ ਵਾਤੇ ਦੇਣਾ ਜੀ ਕਿੱਥੇ ਲੈ ਕੇ ਜਾਣਾ ਸੀ ਇਹਨੇ ਅਮਰੀਕਾ ਲੈ ਕੇ ਆਇਆ ਸੀ ਗਾ ਜੀ ਕੀ ਗੱਲ ਹੋਈ ਫਿਰ ਬਾਅਦ ਦੀ ਬਾਅਦ ਚ ਜੀ ਗਵਾਨਾ ਭੇਜਤਾ ਜੀ ਉੱਥੋਂ ਕੋਲੰਬੀਆ ਭੇਜਤਾ ਜੀ ਉੱਥੋਂ ਅੱਗੇ ਇਹਨੇ ਵਾਇਆ ਤਨਾਮਾ ਦੇ ਜੰਗਨਾਥਾਨੀ ਭੇਜਿਆ ਜੀ ਜੋ ਬੇਟਾ ਹਡਾ ਉਹਨੇ ਤੇ ਜੀ ਤੋਂ ਲਾ ਪਤਾ ਹੈਗਾ ਜੀ 19 ਦਸੰਬਰ 19 ਤੱਕ ਕਦੋਂ ਇਹਦਾ ਨਹੀਂ 19 ਦਸੰਬਰ ਨੂੰ ਹੋਈ ਜੀ ਉਦੋਂ ਬਾਅਦ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ ਜੰਟ ਜੇਰਾ ਜੀ ਉਹ ਸੰਗ ਗੱਲ ਨਹੀਂ ਕਰਦਾ ਜੀ ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤ ਹੋ ਗਿਆ ਜੀ ਤੇ ਨਾਮ ਉਹਦਾ ਜੰਟ ਜੇਰਾ ਗਾਈ ਬਿਕਰਮ ਪਰਮਿੰਦਰ ਸਿੰਘ ਪਮਾ ਕਿ ਉਹਦੀ ਵਾਈਫ ਬਲਵਿੰਦਰ ਕੌਰ ਜਿਹੜੀ ਜੰਟ ਨਾਲ ਗੱਲ ਹੋਈ ਸੀ ਕੀ ਗੱਲ ਹੋਈ ਸੀ ਕਿ ਤੁਹਾਡੀ ਵੀ ਕਿਵੇਂ ਭੇਜਣਾ ਨੇ ਕਿਵੇਂ ਕਹਿੰਦਾ ਜੀ ਭਾਈ ਏਅਰਪਲੇਨ ਭੇਜਣਾ ਜੀ ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ ਬਾਈ ਏਅਰ ਹੀ ਭੇਜਾਂਗਾ ਜੀ ਮੈਂ ਅੱਗੇ ਵੀ ਬੰਦੇ ਭੇਜਦਾ ਜੀ ਬਾਈ ਏਅਰ ਹੀ ਭੇਜਦਾ ਜੀ ਤੁਹਾਡਾ ਫਰਸਟ ਜਨਵਰੀ ਤੱਕ ਬੱਚਾ ਜਿਹੜਾ ਅਮਰੀਕਾ ਪਹੁੰਚ ਜਾਏਗਾ ਜੀ ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ ਨਾ ਸੋਨਾ ਜਨਰਲ ਕਰਦਾ ਜੀ ਉਹ ਕਹਿੰਦਾ ਤੁਸੀਂ ਜੋ ਕੰਮ ਕਰ ਲਓ ਬੱਚਾ ਤੁਹਾਡਾ ਲਾਪਤ ਹੋ ਗਿਆ ਜੀ ਕਿਸ ਬੇਚ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਤੁਹਾਡੇ ਬੱਚੇ ਨੂੰ ਕਹਿੰਦਾ ਉੱਥੇ ਯਾਰ ਕੰਮ ਲੱਭਦਿਆਂਗੇ ਨੂੰ ਕੰਮ ਕਰੇਗਾ ਜਾ ਕੇ ਉੱਥੇ ਹੀ ਤੇ ਲਾਸਟ ਗੱਲ ਤਾਂ ਜਿਹੜੇ ਨਾਲ ਦੋਸਤ ਜਾਂ ਏਜੰਟ ਦੇ ਨਾਲ ਕਦੇ ਗੱਲ ਹੋਈ ਜਾਂ ਉਹਨੇ ਕੋਈ ਦੱਸਿਆ ਕੋਈ ਨਹੀਂ ਜੀ ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀਗੀ ਉਹ ਕਹਿੰਦਾ ਜੀ ਬੱਚੇ 5 600 ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਕਲ ਗਏ ਅਸੀਂ 7 8 ਮੁੜੇ ਗਏ ਜਿੱਥੋਂ ਤੇ ਸਾਰੇ ਨਿਕਲ ਗਏ ਇਕੱਲੇ ਇਕੱਲੇ ਹੋ ਗਏ ਜੀ ਤੇ ਜਗਮੀਰ ਦਾ ਨਹੀਂ ਸਾਨੂੰ ਪਤਾ ਜੀ ਕਿ ਉਹ ਕਿੱਥੇ ਹੈਗਾ ਜਗਮੀਰ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ 28 28 ਸਾਲ ਦੀ ਉਹਦੀ ਏਜ ਹੈ ਜੀ ਐਮਬੀਏ ਕੀਤੀ ਹੈ ਨੇ ਪਠਾਨਕੋਟ ਤੋਂ ਹਾਂਜੀ ਤੇ ਇਦਾਂ ਹੀ ਬਸ ਬੱਚਾ ਖੋ ਆ ਕੇ ਬਹਿ ਗਏ ਜੀ ਦਾਸਾ ਦਿੱਤਾ ਨੂੰ ਮੇਰੇ ਕੋ 15 ਲੱਖ ਰੁਪਏ ਨੇ ਨਕਦ ਲੈ ਲਿਆ ਜੀ ਪੀ ਮੈਂ ਪਹਿਲਾਂ ਵੀਜਾ ਜਦੋਂ ਆ ਗਿਆ ਤਾਂ ਤੱਕ ਕੋਈ 15 ਲੱਖ ਰੁਪਏ ਲਾऊंगा ਉਹ ਇਹਨੇ ਮੇਰੇ ਕੋ ਪਠਾਨਕੋਟ ਆਣ ਕੇ ਘਰੋਂ ਮੇਰੇੋਂ ਪੈਸੇ ਲੈ ਗਏ ਜੀ 15 ਲੱਖ ਰੁਪਏ ਆ ਜੀ ਉਹ ਤੁਸੀਂ ਚੈੱਕ ਨਹੀਂ ਦਿੱਤੇ ਜਾਂ ਕਹਿ ਰਹੇ ਨਹੀਂ ਕਿੱਸੇ ਤਾਂ ਇਹ ਐਸਬੀਆਈ ਬੈਂਕ ਤੋਂ ਮੈਂ ਪੈਸੇ ਕਢਾਏ ਆ ਜੀ ਮੈਨੂੰ ਰਿਟਾਇਰਮੈਂਟ ਹੋਇਆ ਹਾਂ ਮੈਨੂੰ ਪੈਸੇ ਮਿਲੇ ਸੀਗੇ ਜੀ ਇਹ ਪੱਲਾ ਨਹੀਂ ਫਰਾਉਂਦਾ ਸਾਨੂੰ ਅਜੇ ਤੱਕ ਨਹੀਂ ਪੱਲਾ ਫਰਾਉਂਦਾ ਜੀ ਕੋਈ ਇਸ ਦੇ ਬਾਰੇ ਕੋਈ ਪੁਲਿਸ ਨੂੰ ਤੁਸੀਂ ਕੁਝ ਕਹਿਰ ਵੀ ਹਾਂ ਹਾਂ ਪੁਲਿਸ ਨੂੰ ਆਪਾਂ ਕੰਪਲੇਨਟ ਕੀਤੀ ਜੀ ਪਠਾਨਕੋਟ ਜੋ ਮਾਨਯੋਗ ਐਸਐਸਪੀ ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਗੱਲ ਸੁਣੀ ਤੇ ਮੋਕੇ ਕੋਈ ਖਲਾਫ ਪਰਚਾ ਐਫ ਆਈ ਆਰ ਕਰਤੀ ਜੀ ਕੀ ਮੰਗ ਕਰਦੇ ਹੋ ਜੀ ਅਸੀਂ ਕਰਦੇ ਹਾਂ ਮੰਗ ਵੀ ਸਾਡੇ ਬੱਚਾ ਸਾਨੂੰ ਵਾਪਸ ਕੀਤਾ ਜਾਏ ਤੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏ ਤੇ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਦਾ ਨਾਮ ਭੇਜੋ ਚੁਰਸੇ ਕਰੋ ਹੋਰ ਕੀ ਤਦਾ ਹੋਈ ਆਇਪੜੇ ਤੁਹੇ ਇਹ ਜਿਹੜਾ ਪਰਿਵਾਰ ਦੀ ਮੇਰਾ ਭਤੀਜਾ ਸੀਗਾ ਤੇ ਇਹ ਨਵੰਬਰ ਵਿੱਚ سٹਾਰਟ ਗੱਲ ਕੀਤੀ ਇਹਨਾਂ ਨੇ ਵੀ ਕੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਏਜੰਟ ਆ ਬੱਚੇ ਕਾਫੀ ਭੇਜਦਾ ਵਾ ਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੇ ਉਹਨੇ ਬਹੁਤ ਟਰਾਈ ਕੀਤੀ ਐਮਪੀਏ ਪਾਸ ਸੀਗਾ ਚੰਗਾ ਇੰਟੈਲੀਜੈਂਟ ਬੱਚਾ ਸੀਗਾ ਉਹ ਤਾਂ ਵੀ ਵਧੀਆ ਸੀਗਾ ਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵਾਲਤੇ ਆਪ ਵੀ ਉਹਨੇ ਮਨਚੇ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ ਤੇ ਬਾਜੀ ਕਾਨੂੰਗੋ ਸੀ ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ ਨਾ ਕਿ ਅਸੀਂ ਪੈਸੇ ਦੀ ਤੋਰ ਪਰ ਉਹ ਬੱਚੇ ਦੇ ਮਨਚੇ ਵੀ ਆਇਆ ਵੀ ਨਹੀਂ ਬਾਜੀ ਨਾਲ ਉਹ ਐਂਟ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾਤਾ ਤੇ ਅੱਜ ਤੱਕ ਉਹ ਆਈ ਚਾਂਸੇ ਦੇ ਫਸੇ ਕਿਨੇ ਪੈਸੇ ਨਾਲ ਸਾਡੀ ਗੱਲਬਾਤ ਹੋਈ ਸੀ ਇਹ ਸਾਡੇ 45 ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੇ ਤੇ ਇਹਨਾਂ ਨੇ 15 ਲੱਖ ਜਿੱਦਨ ਉਹ ਕਾਰਵਾਈ ਵਿਜੇ부ਜੇ ਆਏ ਉਹਦੇ 15 ਲੱਖ ਅਡਵਾਂਸ ਵੀ ਭਾਜੀ ਕੋਾਈ ਦਿੱਤੇ ਰਹਿੰਦੇ ਸੀ ਪਠਾਨਕੋਟ ਤੋਂ ਲਿਆ ਉਹਨਾਂ ਨੂੰ ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ ਚ ਪਹੁੰਚੇਗਾ ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ ਹੁਣ ਜਨਵਰੀ ਆ ਤੇ ਅਜੇ ਤੱਕ ਨੀ ਹਾਨੂੰ ਬੱਚਾ ਡਾ ਮਿਲਿਆ ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਡਿਟੇਲਸ ਹੋਈ ਹੈ ਕੋਲੰਬੀਆ ਦੀ ਜੋ ਕਿ ਬਾਜੀ ਦਾਸ ਦੇ کہیں ਬਿਲਕੁਲ ਹੀ ਇਹ ਗੱਲ ਨਹੀਂ ਸੀ ਕੀਤੀ ਹੋਈ ਕਿ ਉਹ ਕਲੰਬੀਆ ਪਨਾਮਾ ਦੇ ਜੰਗਲਾ ਥਾਣੀ ਜਾਵੇ ਤੇ ਇਹ ਧੋਖਾੜਾ ਨਾ ਕੀਤਾ ਉਹਨੇ ਬਹੁਤ ਵੱਡਾ ਜਿਹੜਾ ਕਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾ ਲਈ ਜਿਹੜਾ ਤੋੜ ਦਿੱਤਾ ਗਿਆ ਜਾਂ ਕੀ ਹਾਂ ਸੁਣ ਚੇ ਦੇਖੋ ਜੀ ਹਾਂ ਇਹੀ ਸੋਚਿਆ ਜੋ ਵੀ ਬੱਚਿਆਂ ਦੇ ਵੀ ਉਧਰ ਨੂੰ ਤੋੜ ਦਿੱਤੇ ਤੇ ਅਸੀਂ ਦੇ ਕਦੀ ਵੀ ਨਹੀਂ ਮੰਨਦੇ ਹਾਂ ਨਾ ਹੀ ਸਾਡੇ ਜੀ ਨਹੀਂ ਹਿੰਮਤੀ ਬੱਚੀ ਨੂੰ ਉਧਰੋਂ ਤੋਰਨ ਦੀ ਤੁਹਾਡੀ ਬੱਚਿਆਂ ਨਾਲ ਰਾਤ ਨੂੰ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸ ਹਾਪਨਿੰਗ ਉਹਨਾਂ ਨਾਲ ਹੋਈ ਹੈ ਦੇਖੋ ਜੀ ਜਦੋਂ ਸਾਨੂੰ ਪਤਾ ਲੱਗਾ ਕਿ ਕਲੰਬੀਆਗੇ ਪਨਾਮਾ ਦੇ ਜੰਗਲ ਆ ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ ਬੜੇ ਜ਼ੋਰ ਦੇ ਕੇ ਗੱਲ ਕੀਤੀ ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ ਚੀ ਵੀ ਸੀ ਪਹਿਲੇ ਸਾਡਾ ਭਾਂਜਾ ਸੀਗਾ ਉਹਨੇ ਜ਼ੋਰ ਦੇ ਕੇ ਕਿਹਾ ਵੀ ਮਮਾਈ ਬਿਲਕੁਲ ਨਹੀਂ ਭੇਜਣਾ ਇਹਨੂੰ ਇੱਥੇ ਰੋਕ ਦਿਓ ਅਸੀਂ ਉਸ ਵੇਲੇ ਹੀ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਤੁਹਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ ਤੁਹਾਡਾ ਬੱਚਾ ਤੂੰ ਵਾਪਸ ਭੇਜ ਦੇ ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵੀ ਵਿਸ਼ਵਾਸ ਕਰੋ ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਆ ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਗੱਲ ਤੋਂ ਵੀ ਨਹੀਂ ਤੂੰ ਭੇਜ ਦੇ ਯਾਰ ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ ਕਹਿੰਦੇ ਬਾਜੂ ਭੇਜਦੇ ਕਹਿੰਦੇ ਬਾਜੂਦੋਂ ਨੇ ਭੇਜਦਾ ਤੁਹਾਡੇ ਨਾਲ ਵੱਡਾ ਧੋਖਾ ਕੀਤਾ ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈਂ ਤੇ ਕਹਿੰਦੇ ਆ ਪ੍ਰਮਾਤਮਾ ਕੇ ਅਰਦਾਸਾਂ ਕਰ ਕਰ ਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ ਤੁਹਾਡੀ ਬੱਚੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਗਾਂਹ ਭੇਜਣ ਵਾਸਤੇ ਗਿਆ ਜਾਂ ਪਹਿਲੇ ਹੋਈ ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ ਕੀ ਗੱਲ ਹੋਈ ਸੀਗੀ ਬੇਟੇ ਨਾਲ ਬਸ ਮੈਂ ਠੀਕ ਪਹਿਲੇ ਤੇ ਇਹੀ ਸੀਗਾ ਵੀ ਠੀਕ ਚੱਲਣ ਡਿਆ ਬਾਅਦ ਚ ਜਦੋਂ ਇਧਰ ਨੂੰ ਕਹਿੰਦੇ ਪਾਪਾ ਇਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਂਡਿਆ ਪਿਆ ਤੇ ਅਸੀਂ ਏਜੰਟ ਨਾਲ ਪਰ ਉਸ ਤੋਂ ਬਾਅਦ ਚ ਗੱਲ ਨਹੀਂ ਹੋਈ 19 ਤਰੀਕ ਦੀ ਗੱਲ ਆ ਬਾਤ ਚ ਨਹੀਂ ਹੋਈ 19 ਤਰੀਕ ਤੋਂ ਬਾਅਦ ਉਹਦਾ ਨੈਟ ਬੰਦ ਆਉਣ ਡਿਆ ਪਿਆ ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਏ ਅਸੀਂ ਤੇ ਪੈਸੇ ਵੀ ਪਾਇਓ ਫੋਨ ਸੇ ਵੀ ਕਿਤੇ ਬੰਦ ਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫੇਰ ਗੱਲ ਕਰਦੇ ਆ ਤੇ ਜਗਮੀਦਵਾਰੇ ਲਾਪਤਾ ਦੀ ਕੋਈ ਸਾਡੇ ਤੇ ਪਹਿਲੇ ਭਾਜੀ ਹੋਣਾ ਦਾ ਨੰਬਰ ਸੀਗਾ ਭਾਜੀ ਹੁਣੀ ਜ਼ਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆਂ ਲਭਾਣ ਡਿਆਂ ਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਰਲੌਂਦਿਆਂ ਕਰਲਾਉਂਦੇ ਨਿਕਲ ਡਿਆ ਤੇ ਸਾਡਾ ਤੇ ਸਾਰਿਆਂ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਚਾਂਸਿਆਂ 'ਚੇ ਫਸਨ ਤੋਂ ਬਚਨ ਦੀ ਲੋੜ ਆ ਇੱਕ ਬੱਚਾ ਨਾ ਗਿਆ ਤੇ ਸਾਰੀ ਜ਼ਿੰਦਗੀ ਪੰਜਾਬ ਦੀ ਬਾਜੇ ਇਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਮੁਸਕਤ ਇੱਥੇ ਕਰਕੇ ਕਰ ਲੈਣਾ ਚੰਗਾ ਏਜੰਟ ਦੇ ਖਿਲਾਫ ਤੁਸੀਂ ਕੋਈ ਕਾਰਵਾਈ ਵੀ ਸ਼ਿਕਾਇਤ ਵੀ ਦਿੱਤੀ ਹੋਈ ਹੈ ਕੋਈ ਕਿਸ ਨੂੰ ਹਾਂ ਕੱਲ ਮਤਲਬ ਗੱਲ ਹੋਈ ਸੀਗੀ ਇਹ ਸਾਰੀ ਜੋ ਆਈ ਦੁਖੀ ਹਿਰਦੇ ਨਾਲ ਫੇਰ ਗਏ ਸਰਕਲ ਤੇ ਉਹਨਾਂ ਨੇ ਇਹ ਸਾਰੀ ਕੰਪਲੇਂਟ ਦਰਜ ਕੀਤੀ ਹੈ ਕੀ ਮੰਗ ਕਰਦੇ ਹੋ ਜੀ ਤੁਸੀਂ ਬਸ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ ਉਹਦੇ ਬਾਅਦ ਉਹਦਾ ਕੋਈ ਟ੍ਰੇਸ ਨਹੀਂ ਮਿਲ ਰਿਹਾ ਫਿਰ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਸੀ ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ ਉਹ ਰਹਿਣ ਵਾਲਾ ਕਾਨੂੰਨ ਗੁਰਦਾਸਪੁਰ ਦਾ ਨਾਲ ਉਹਦੀ ਪਤਨੀ ਬਲਵਿੰਦਰ ਕੌਰ ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਇਹਨੂੰ ਦਿੱਤਾ ਸੀ ਤੇ ਤਕਰੀਬਨ 50 ਕ ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਪੇਜਵਾਣਾ ਡੋਂਗੀ ਲਗਾ ਕੇ ਤੇ ਇਹ ਜਦ ਕੀ ਪੂਰੇ ਹੀ ਫਰਾਡ ਕੰਮ ਸੀ ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣਦਾ ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਹੈ ਇਹ ਜਿਹੜਾ ਉਹ ਮਿਸ ਹੋ ਗਿਆ ਉਹਨੇ ਬੰਦੇ ਇਹ ਲੜਕੀ ਦਾ ਟ੍ਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ ਇਹ 19 12 2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ ਉਹਦੇ ਬਾਅਦ ਇਹ ਜਿਹੜਾ ਲੜਕਾ ਮਿਸਿੰਗ ਹੈ ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ 에ਜੰਟ ਹੈ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ ਦੋਨਾਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਥਾਣੇ 'ਚ ਮੁਕਦਮਾ ਅੰਡਰ ਸੈਕਸ਼ਨ 346 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰਡ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੀਡ ਵੀ ਕਰ ਰਹੇ ਆ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਇਹ ਬੜਾ ਟਿਪੀਕਲ ਕੇਸ ਆਪਣੇ ਆਪ ਚ ਇੱਕ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ ਚ ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾਰੀ ਉਹ ਠੀਕ ਹੈ ਕਿਸ ਤਰ੍ਹਾਂ ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ ਇਮੀਡੀਏਟ ਇਨਕੁਆਰੀ ਕਰਦੇ ਹੋਏ ਆਪਾਂ ਇੱਥੇ ਐਫ ਆਈ ਆਰ ਲੋਜ ਕਰਤੀ ਹੈ ਤੇ ਤਾਂਕੀ ਐਟ ਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ ਤੇ ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਆਪਣੀਆਂ ਕਨਸਟੀਟਿਊਟ ਕੀਤੀਆਂ ਜਿਹੜੀਆਂ ਉਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮੁਤਲਕ ਇਮੀਗ੍ਰੇਸ਼ਨ ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ 에어ਪੋਰਟਸ ਤੇ ਉਹ ਵੀ ਆਪਾਂ ਕਰ ਰਹੇ ਹਾਂ ਤਾਂਕਿ ਇਹ ਕਿਤੇ ਸੱਜੇ ਖੱਬੇ ਭੱਜ ਨਾ ਜਾਣ ਤੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ ਵੀਜ਼ੇ ਵਗੈਰਾ ਲਗਾਉਂਦੇ ਆ ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਇੱਛੁਕ ਹੈ ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ ਕਿਉਂਕਿ ਜਿਹੜੇ ਇਮੀਗ੍ਰੇਸ਼ਨ ਦੇ ਇਹਦੇ ਚ ਵੀਜ਼ਾਸ ਵਗੈਰਾ ਲਗਾਉਂਦੇ ਆ ਤੇ ਆਪਣੇ ਸੈਂਟਰ ਇੱਥੇ ਖੋਲੇ ਹੋਏ ਇਹਨਾਂ ਨੇ ਵੀਜ਼ੇ ਉਹ ਇਸ ਤਰੀਕੇ ਦੇ ਕੰਮਾਂ 'ਚ ਬਿਲਕੁਲ ਇਨਵੋਲ ਨਾ ਹੋਣ ਕਿਸ ਨੂੰ ਵੀ ਭੇਜਣਾ ਲੀਗਲੀ ਭੇਜਣ ਇਲੀਗਲੀ ਨਾ ਭੇਜਣ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਕੂਆ ਨਾ ਵਾਪਰੇ ਜਿਹਦੇ ਚ ਇਹ ਲੜਕਾ ਮਿਸਿੰਗ ਹੋ ਗਿਆ ਤੇ ਆਪਾਂ ਬਹੁਤ ਸਖਤ ਐਕਸ਼ਨ ਕਰਾਂਗੇ ਅਗਰ ਸਾਨੂੰ ਅੱਗੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਕਿਸੇ ਨੇ ਆਪਣਾ ਇਹ ਇਮੀਗ੍ਰੇਸ਼ਨ ਦੇ ਆਫਿਸ ਖੋਲ ਕੇ ਤੇ ਆਪਣਾ ਇਸ ਤਰੀਕੇ ਨਾਲ ਕਿਸੇ ਨਾਲ ਠੱਗੀ ਠੋਰੀ ਮਾਰੀ ਹੈ ਜਿਸ ਮੌਜੂਦਾ ਕੇਸ 'ਚ ਦਾ 15 ਲੱਖ ਦੀ ਠੱਗੀ ਮਾਰ ਲਈ ਇਹਨਾਂ ਨੇ ਤੇ ਆਪਾਂ ਇੱਥੇ ਕਾਫੀ ਸਖਤ ਐਕਸ਼ਨ ਕਰਾਂਗੇ